ਲੀਡਰ ਹੀ ਵਿਕਾਉਂਦੇ ਨੇ ਨਸ਼ਾ ਐਸਸੀ ਨੇ ਕਹਿ ਰਹੇ ਇਹ ਬਜ਼ੁਰਗ ਮਾਤਾ ਕਹਿੰਦੀ ਪਈ ਗਈ ਹੈ ਜਿਹਦਾ 24 ਸਾਲ ਦਾ ਕਮਾਊ ਪੁੱਤ ਨਸ਼ੇ ਦੀ ਓਵਰਡੋਜ਼ ਕਰਕੇ ਸਫਾਨੀ ਸੰਸਾਰ ਨੂੰ ਅਲਵਦਾ ਕਹਿ ਕੇ ਚਲਾ ਗਿਆ ਹੈ ਜੀ ਹਾਂ ਇੱਕ ਬਜ਼ੁਰਗ ਮਾਤਾ ਜਿਹੜੀ ਗਈ ਆ ਭੁੱਬਾ ਮਾਰ ਕੇ ਰੋਂਦੀ ਪਈ ਗਈ ਆ ਪੁੱਤ ਵੀ ਕਹਾਦਾ ਜਿਹੜਾ ਕਿ ਕਮਾਊ ਪੁੱਤ ਤੇਗਾ ਸੀ ਮੁਲਾਜ਼ਮ ਹੈਗਾ ਸੀ ਪੰਜਾਬ ਪੁਲਿਸ ਦਾ ਜੀ ਹਾਂ ਬੁਝਾ ਪੁਲਿਸ ਦਾ ਮੁਲਾਜ਼ਮ ਹੈਗਾ ਸੀ ਪੁਰਸ ਵਿੱਚ ਭਰਤੀ ਹੈਗਾ ਸੀ ਲੁਧਿਆਣੇ ਦੇ ਡਿਊਟੀ ਕਰਦਾ ਸੀ ਕਿ ਨਸ਼ੇ ਦੀ ਓਵਰਡੋਜ਼ ਕਰਕੇ ਡੇ ਗਈ ਆ ਉਹਦੀ ਮੌਤ ਹੁੰਦਾ ਮਾਮਲਾ ਸਾਹਮਣੇ ਆਇਆ ਕਿ ਪਰਿਵਾਰਕ ਮੈਂਬਰਾਂ ਨੇ ਵੱਡੇ ਇਲਜ਼ਾਮ ਜਿਹੜੇ ਸਰਕਾਰਾਂ ਉੱਤੇ ਲਗਾਏ ਨੇ ਕਿ ਨਾਲ ਦੇ ਨਾਲ ਇੰਨੀ ਗੱਲ ਲੱਖੀ ਆ ਤੇ ਸਾਡੇ ਪੁੱਤ ਦਾ ਇਹ ਹਾਲ ਜਿਹੜਾ ਹੋਇਆ ਆ ਅਸੀਂ ਸਰਕਾਰਾਂ ਕੋਲੋਂ ਮੰਗ ਕਰਦੇ ਕਿ ਨਸ਼ੇ ਨੂੰ ਬੰਦ ਕਰ ਦੋ ਮਾਵਾ ਦੇ ਪੋਤੇ ਜਿਹੜੇ ਨਾ ਇਸ ਤਰ੍ਹਾਂ ਉਜੜਨ ਲੇਕਿਨ ਕਿਤਨਾ ਕਿਤੇ ਵੱਡੇ ਸਵਾਲ ਜਿਹੜੇ ਖੜੇ ਕਰ ਦਿੱਤੇ ਗਏ ਗਿਆ ਮਾ ਦਾ ਦਰਦ ਤੁਸੀਂ ਦੇਖੋ ਕਿਵੇਂ ਬਗਮਾਰ ਕੇ ਰੋਂਦੀ ਪਈ ਗਈ ਆ ਸਾਖ ਸਬੰਧੀਆਂ ਵੱਲੋਂ ਸਿੱਧਾ ਇਹ ਕਿਹਾ ਜਾ ਰਿਹਾ ਗਿਆ ਆ ਕਿ ਸਾਡਾ ਪੁੱਤ ਪੰਜਾਬ ਪੁਲਿਸ ਵਿੱਚ ਕਾਸਟੇਬਲ ਭਰਤੀਗਾ ਸੀ ਲੇਕਿਨ ਉਹਦੀ ਮੌਤ ਦਾ ਕਾਰਨ ਮੇਨ ਆ ਜਿਹੜਾ ਉਹ ਪਰਿਵਾਰਿਕ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਨਸ਼ੇ ਦੀ ওভারਡੋਜ਼ ਹੈਗੀ ਆ ਉੱਥੇ ਐ ਐਸਐਚਓ ਸਾਹਿਬ ਨਾਲ ਗੱਲਬਾਤ ਕੀਤੀ ਕਿ ਉਹਨਾਂ ਨੇ ਕਿਹਾ ਅਜੇ ਸੀ ਜਾਂਚ ਕਰਦੇ ਪਏ ਆ ਜਾਂਚ ਤੋਂ ਬਾਅਦ ਹੀ ਪਤਾ ਨਿਕਲ ਕੇ ਲੱਗੇਗਾ ਕਿ ਕਿਉਂ ਇਹਦੀ ਮੌਤ ਹੋ ਗਈ ਹੈ ਲੇਕਿਨ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਜਿਹੜੇ ਖੜੇ ਹੋ ਚੁੱਕੇ ਹੈ ਕਿ ਕੀ ਹੁਣ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਨਸ਼ਾ ਕਰਦੇ ਨੇ ਕੀ ਹੋਰ ਜਿਨ੍ਹਾਂ ਨੇ ਨਸ਼ਾ ਰੋਕਣਾ ਜਿਨ੍ਹਾਂ ਨੇ ਨਸ਼ਾ ਬੰਦ ਕਰਨਾ ਤੇ ਉਹ ਨਸ਼ੇ ਦੀ ਖੁਦ ਹੀ ওভারਡੋਜ਼ ਕਰਕੇ ਉਹਨਾਂ ਦੀ ਮੌਤ ਹੁੰਦੀ ਪਈ ਆ ਇਹ ਇੱਕ ਵੱਡੇ ਜਿਹੜੇ ਸਵਾਲ ਜਿਹੜੇ ਕਿ ਉਹ ਪਿੱਛੇ ਛੱਡ ਚੁੱਕਾ ਹੈ ਵੀਰ ਜਾਂਚ ਹੁੰਦੀ ਪਈ ਆ ਪੁਲਿਸ ਪੂਰੀ ਤਹਿਕੀਕਾਤ ਕਰੇਗੀ ਜਾਂਚ ਤੋਂ ਬਾਅਦ ਪਤਾ ਚੱਲੇਗਾ ਕਿ ਇਹਦੀ ਮੌਤ ਦਾ ਸਹੀ ਕਾਰਨ ਕੀ ਹੈ ਲੇਕਿਨ ਪਰਿਵਾਰਕ ਮੈਂਬਰਾਂ ਵੱਲੋਂ ਵੱਡੇ ਇਲਜ਼ਾਮ ਜਿਹੜੇ ਲਗਾਏ ਜਾ ਰਹੇ ਗਿਆ ਕਿ ਸਾਡਾ ਪੁੱਤ ਕਮਾਊ ਪੁੱਤ ਜੋ ਕਿ ਪੰਜਾਬ ਪੁਲਿਸ ਦੀ ਚ ਭਰਤੀ ਦੇ ਵਿੱਚ ਮੌਜੂਦਾ ਕਨਸਟੇਬਲ ਹੈਗਾ ਸੀ ਉਹਦੇ ਵੱਲੋਂ ਓਵਰਡੋਸ ਜਿਹੜਾ ਕੀਤਾ ਗਿਆ ਨਸ਼ਾ ਜਿਹਦੇ ਕਰਕੇ ਉਹਦੀ ਮੌਤ ਹੋ ਚੁੱਕੀ ਗਿਆ ਆਓ ਜਾਣਦੇ ਹਾਂ ਕੀ ਹੈ ਪੂਰਾ ਮਾਮਲਾ ਨ ਆਇਆ ਜੀ ਭਰਾ ਹਰਮਨ ਸਿੰਘ ਜਿਹੜਾ ਪਿੰਡ ਆ ਜੀ ਤੁਹਾਡਾ ਤੇੜਾ ਕਲਾ ਮੇਰਾ ਪੋਤਰਾ ਮੇਰਾ ਪੋਤਰਾ ਆ ਗਿਆ ਕੀ ਗੱਲ ਹੋਈ ਆ ਜੀ ਇਹਨੇ ਨਸ਼ੇ ਦੇ ਤੌਰ ਤੇ ਟੀਗਾ ਲਾਇਆ ਸਿੱਧੀ ਗੱਲ ਹੈ ਨਸ਼ਾ ਕੀਤਾ ਹੈ ਤੇ ਸਾਡੇ ਪਿੰਡ ਦੇ ਵਿੱਚ ਸਾਡੇ ਗਵਾਂਢ ਇੰਨੀ ਜਿਆਦਾ ਤਿੰਨੇ ਪਿਓ ਪਰ ਤਸਮੈਗ ਵੇਚਣ ਦਾ ਤੇ ਸਾਡੇ ਲਾਗੇ ਕਾਮਪੁਰ ਪਿੰਡ ਆ ਉਹ ਇੱਥੇ ਵੀ ਪੰਨਾ ਨਾ ਭਾਵੇਂ ਲੈ ਲੋ ਕਾਮਲਪੁਰੇ ਚਲ ਜੋ ਕੋਈ ਹੱਦ ਨਹੀਂ ਪੁਰਸ ਫੜਦੀ ਆ ਪੈਸੇ ਲੈਂਦੀ ਆ ਤੇ ਬੰਦਾ ਛੱਡ ਦਿੰਦੀ ਆ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ ਇਹ ਨਸ਼ੇ ਤੇ ਬੰਨ ਪਾਉਣੇ ਜੀ ਦਾ ਗਾਂ ਆਉਣ ਵਾਲੀ ਪੀੜੀ ਨਹੀਂ ਦੇ ਰੋਂਦੀ ਮਰਦੀ ਸਹੀ ਗੱਲ ਹੈ ਪੁਲਿਸ ਨੂੰ ਦੱਸਿਆ ਨਹੀਂ ਵੀ ਇੱਥੇ ਨਸ਼ਾ ਵੇਚਦਾ ਮਾਹ ਜੀ ਅੰਤ ਕੋਈ ਨਹੀਂ ਕਹੀ ਵਾਰੀ ਪੁਲਿਸ ਨੇ ਫੜਿਆ ਸਾਡੇ ਪਿੰਡ ਵਾਲਿਆਂ ਨੂੰ ਕਿ ਉਹਨਾਂ ਨੂੰ ਫੇਰ ਆਜੇ ਉਹ ਥਾਣੇ ਨਹੀਂ ਪਹੁੰਚਦੇ ਨਾ ਮਗਰ ਬੰਦੇ ਪਹੁੰਚ ਜਾਂਦੇ ਪੈਸੇ ਲੈਂਦੇ ਤੇ ਛੱਡ ਦਿੰਦੇ ਨੇ ਕਦੀ ਸ਼ਿਕਾਇਤ ਨਹੀਂ ਕੀਤੀ ਕੋਈ ਨੰਬਰ ਇੱਕ ਵਾਰੀ ਸ਼ਿਕਾਇਤ ਹੋਈ ਹੈ 50 ਵਾਰੀ ਸ਼ਿਕਾਇਤ ਹੋਈ ਹੈ ਪਤਾ ਨਹੀਂ ਕਿੱਥੇ ਕਿੱਥੇ ਸ਼ਿਕਾਇਤਾਂ ਕਰ ਚੁੱਕੇ ਕੋਈ ਸੁਣਾਈ ਨਹੀਂ ਨੀ ਇਹ ਇਸ ਕਰਕੇ ਨਸ਼ੇ ਤੇ ਜਿਹੜਾ ਇਹ ਬੰਨ ਪਾਉਣਾ ਚਾਹੀਦਾ ਸਰ ਕੀ ਹੈ ਜੀ ਸਾਰਾ ਮਾਮਲਾ ਅੱਜ ਸਾਨੂੰ ਪਤਾ ਲੱਗਿਆ ਸੀ ਹੈ ਕਿ ਕਿਆਮਪੁਰ ਦੇ ਕੋਲ ਇੱਕ ਬੰਦੇ ਦੀ ਲੈਡ ਬਾਡੀ ਪਈ ਹੈ ਜਦੋਂ ਉਹਦੀ ਪਛਾਣ ਕੀਤੀ ਗਈ ਤੇ ਉਹ ਗੁਰਸੇਵਕ ਸਿੰਘ ਜੋ ਕਿ ਲੁਧਿਆਣਾ ਪੁਲਿਸ ਦੇ ਵਿੱਚ ਬਤੌਰ ਕਾਂਸਟੇਬਲ ਡਿਊਟੀ ਕਰ ਰਿਹਾ ਸੀ ਉਹ ਹੈ ਸੀ ਉਹਦੀ ਲੈਡ ਬਾਡੀ ਕਬਜ਼ੇ ਚ ਲੈ ਲਈ ਹੈ ਤੇ ਕੱਲ ਪੋਸਟਮਾਰਟਮ ਕਰਾ ਕੇ ਉਹਦੇ ਦੇ ਡੈਥ ਦਾ ਜਿਹੜਾ ਹੈਗਾ ਪਤਾ ਲਾਇਆ ਜਾਊਗਾ ਵੀ ਕਾਰਨ ਕੀ ਸੀ ਦੱਸਾਂ। ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਨਸ਼ੇ ਨਾਲ ਉਹਦੀ ਮੌਤ ਹੋਈ। ਨਹੀਂ ਉੱਥੇ ਕੋਈ ਵੀ ਸਰੇਂਜ ਵਗੈਰਾ ਸਾਨੂੰ ਨਹੀਂ ਮਿਲੀ। ਜਿਹੜੇ ਪੱਤਰਕਾਰ ਪਹਿਲਾਂ ਉੱਥੇ ਮੌਕੇ ਤੇ ਸੀ ਉਹਨਾਂ ਨੂੰ ਵੀ ਪੁੱਛ ਲਿਆ ਮੈਂ। ਬਾਕੀ ਹੋਰ ਪਬਲਿਕ ਨੂੰ ਪੁੱਛ ਲਿਆ ਆਪ ਵੀ ਸਰਚ ਕੀਤੀ ਸਰੇਂਜ ਵਗੈਰਾ ਨਹੀਂ ਮਿਲੀ। ਕੌਜ਼ ਆਫ ਡੈਥ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ। ਠੀਕ ਹੈ।